ਲਓ ਜੀ, ਦਾਦੀ ਦੀ ਆਸ਼ਕੀ ਪੋਤੇ ਤੇ ਭਾਰੀ ਪੈ ਗਈ। ਪੂਰੀ ਘਟਨਾ ਸੁਣਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ। ਇਹ ਘਟਨਾ ਵਾਪਰੀ ਆ ਜੀ ਪੰਜਾਬ ਦੇ ਮਹਿਣਾ 'ਚ, ਜਿੱਥੇ ਇੱਕ ਦਾਦੀ ਦੇ ਇੱਕ 32 ਸਾਲਾਂ ਦੇ ਨੌਜਵਾਨ ਮੁੰਡੇ ਨਾਲ ਪ੍ਰੇਮ ਸਬੰਧ ਸੀ। ਤੇ ਹੁਣ ਕੀ ਹੋਇਆ ਕਿ ਦਾਦੀ ਨੇ ਉਸ 32 ਸਾਲਾਂ ਦੇ ਨੌਜਵਾਨ ਜਿਹੜੇ ਪ੍ਰੇਮੀ ਨਾਲ ਰਹਿੰਦੀ ਸੀ, ਉਸ ਨੂੰ ਛੱਡ ਦਿੱਤਾ ਸੀ, ਜਿਹਦੇ ਕਰਕੇ ਉਹਦਾ 32 ਸਾਲਾਂ ਦਾ ਜਿਹੜਾ ਪ੍ਰੇਮੀ ਸੀ ਉਹ ਗੁੱਸੇ ਵਿੱਚ ਆ ਗਿਆ ਤੇ ਗੁੱਸੇ ਵਿੱਚ ਆ ਕੇ ਉਹਨੇ ਉਹਦਾ ਪੋਤਾ ਚੁੱਕ ਲਿਆ। ਦੱਸਿਆ ਇਹ ਜਾ ਰਿਹਾ ਕਿ ਇਹ ਦਾਦੀ ਜਿਹੜੀ ਹੈਗੀ ਆ, ਆਪਣਾ ਘਰ ਛੱਡ ਕੇ ਉਹ 32 ਸਾਲਾਂ ਦਾ ਜਿਹੜਾ ਨੌਜਵਾਨ ਮੁੰਡਾ, ਉਹਦੇ ਨਾਲ ਜਾ ਕੇ ਰਹਿਣ ਲੱਗ ਗਈ ਸੀ, ਉਹਦੇ ਨਾਲ ਉਹਦੇ ਨਜਾਇਜ਼ ਸਬੰਧ ਸੀ। ਤੇ ਕੁਝ ਟਾਈਮ ਬਾਅਦ ਦਾਦੀ ਨੂੰ ਇਹ ਲੱਗਾ ਕਿ ਮੇਰਾ ਮੇਰੇ ਪੋਤੇ ਬਿਨਾਂ ਜੀ ਨਹੀਂ ਲੱਗਦਾ, ਤੇ ਉਹ ਘਰ ਵਾਪਸ ਆ ਗਈ ਸੀ ਉਹਨੂੰ ਇਹ ਕਹਿ ਕੇ ਕਿ ਮੇਰਾ ਜੀ ਨਹੀਂ ਲੱਗਦਾ ਇੱਥੇ। ਤੇ ਹੁਣ ਉਹ ਮੁੰਡਾ, ਜਿਹੜਾ ਨੌਜਵਾਨ ਮੁੰਡਾ 32 ਸਾਲਾਂ ਦਾ, ਉਹ ਦਾਦੀ ਦਾ ਪ੍ਰੇਮੀ ਸੀ, ਉਹ ਗੁੱਸੇ ਵਿੱਚ ਆ ਗਿਆ ਤੇ ਉਹਨੇ ਦਾਦੀ ਤੋਂ ਬਦਲਾ ਲੈਣ ਵਾਸਤੇ, ਉਹ ਕਹਿੰਦਾ, ਉਹ ਮੁੰਡੇ ਦਾ ਕਹਿਣਾ ਹੈ ਕਿ ਮੈਂ ਇਹ ਔਰਤ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ, ਦਾਦੀ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ ਜੋ ਉਹਨੇ ਮੇਰੇ ਨਾਲ ਕੀਤਾ, ਇਸ ਕਰਕੇ ਮੈਂ ਜਿਹੜਾ ਇਹਦਾ ਪੋਤਾ ਏ ਉਹਨੂੰ ਕਿਡਨੈਪ ਕੀਤਾ। ਉਹ ਦਾਦੀ ਦਾ ਪੋਤਾ ਜੋ ਛੋਟਾ ਸਕੂਲੀ ਬੱਚਾ ਸੀ, ਉਹਨੇ ਮੀਡੀਆ ਸਾਹਮਣੇ ਦੱਸਿਆ, ਕਹਿੰਦਾ ਜਦੋਂ ਮੈਂ ਸਕੂਲ ਵਿੱਚ ਪਾਣੀ ਪੀ ਰਿਹਾ ਸੀ, ਇੱਕ ਵਿਅਕਤੀ ਆਇਆ, ਉਹਨੇ ਮੈਨੂੰ ਬੁਲਾਇਆ ਤੇ ਉਹਨੇ ਕਿਹਾ ਕਿ ਮੈਂ ਤੈਨੂੰ ਨਾਲ ਲੈ ਕੇ ਜਾਣਾ, ਜੇਕਰ ਤੂੰ ਮੇਰੇ ਨਾਲ ਨਾ ਗਿਆ ਤਾਂ ਮੈਂ ਤੈਨੂੰ ਮਾਰ ਦੂੰਗਾ, ਤੂੰ ਟੀਚਰਾਂ ਕੋਲੇ ਇਹ ਕਹਿਣਾ ਹੈ ਕਿ ਇਹ ਮੇਰਾ ਪਾਪਾ ਏ। ਤੇ ਕਹਿੰਦਾ ਫਿਰ ਉਹ ਟੀਚਰਾਂ ਕੋਲੇ ਚਲਾ ਗਿਆ ਤੇ ਟੀਚਰਾਂ ਤੋਂ ਉਹਨੇ ਛੁੱਟੀ ਲੈ ਲਈ ਤੇ ਉਹ ਮੈਨੂੰ ਨਾਲ ਲੈ ਕੇ ਚਲਾ ਗਿਆ। ਤੇ ਇੰਨੇ ਨੂੰ ਕੀ ਹੋਇਆ ਕਿ ਜਦੋਂ ਟੀਚਰਾਂ ਨੇ ਘਰਦਿਆਂ ਤੋਂ ਪੁੱਛਿਆ, ਪਹਿਲਾਂ ਟੀਚਰ ਕਿਤੇ ਘਰ ਵਿੱਚ ਫੋਨ ਲਾਉਂਦੇ ਰਹੇ ਵੀ ਫੋਨ ਚੁੱਕਣ ਤਾਂ ਉਹ ਬੱਚੇ ਦੇ ਮਾਪਿਆਂ ਤੋਂ ਪੁੱਛਿਆ ਜਾਵੇ ਕਿ ਇਹ ਤੁਹਾਡਾ ਹੀ ਬੰਦਾ ਹੈ ਜੋ ਬੱਚੇ ਨੂੰ ਲੈਣ ਆਇਆ, ਪਰ ਘਰਦਿਆਂ ਨੇ ਫੋਨ ਨਹੀਂ ਚੁੱਕਿਆ। ਤੇ ਜਦੋਂ ਤੱਕ ਘਰ ਵਾਲਿਆਂ ਨੇ ਫੋਨ ਚੁੱਕਿਆ, ਉਦੋਂ ਤੱਕ ਉਹ ਵਿਅਕਤੀ ਬੱਚੇ ਨੂੰ ਲੈ ਕੇ ਸਕੂਲ ਤੋਂ ਬਾਹਰ ਚਲਾ ਗਿਆ ਸੀ। ਤਾਂ ਫਿਰ ਘਰਦਿਆਂ ਨੇ ਤੁਰੰਤ ਜਿਹੜੀ ਹੈਗੀ ਸੂਚਨਾ ਪੁਲਿਸ ਨੂੰ ਦਿੱਤੀ, ਤਾਂ ਪੁਲਿਸ ਨੇ ਉਹਦੇ ਬੱਚੇ ਨੂੰ ਭਾਲਣਾ ਸ਼ੁਰੂ ਕਰ ਦਿੱਤਾ। ਤਾਂ ਬੱਚੇ ਦਾ ਕਹਿਣਾ ਸੀ, ਉਦੋਂ ਤੱਕ ਜਦੋਂ ਉਹ ਵਿਅਕਤੀ ਮੈਨੂੰ ਮੋਟਰਸਾਈਕਲ 'ਤੇ ਲੈ ਕੇ ਜਾ ਰਿਹਾ ਸੀ ਤਾਂ ਸਾਡੇ ਕੋਲ ਜਿਹੜੀ ਪੁਲਿਸ ਦੀ ਗੱਡੀ ਸੀ, ਉਹਦਾ ਪਹਿਲਾਂ ਹੂਟਰ ਬੰਦ ਸੀ, ਸਾਡੇ ਕੋਲ ਕ੍ਰੋਸ ਕਰਨ ਲੱਗੀ ਤਾਂ ਫਿਰ ਪੁਲਿਸ ਨੇ ਜਿਹੜਾ ਹੂਟਰ ਵਜਾਉਣਾ ਸ਼ੁਰੂ ਕਰ ਦਿੱਤਾ। ਤਾਂ ਉਹ ਵਿਅਕਤੀ ਨੂੰ ਪਤਾ ਲੱਗ ਗਿਆ ਕਿ ਪੁਲਿਸ ਮੇਰੇ ਪਿੱਛੇ ਲੱਗ ਚੁੱਕੀ ਆ, ਪੁਲਿਸ ਨੂੰ ਇਸ ਘਟਨਾ ਦੀ ਸੂਚਨਾ ਮਿਲ ਚੁੱਕੀ ਆ। ਤਾਂ ਫਿਰ ਉਹ ਕਹਿੰਦਾ ਕਿ ਮੈਂ ਤੈਨੂੰ ਇੱਥੋਂ ਬੱਸ ਚੜ੍ਹਾ ਦੇਣਾ ਅਤੇ ਤੂੰ ਘਰੇ ਚਲਾ ਜਾ। ਤਾਂ ਕਹਿੰਦਾ ਮੈਂ ਉਹਨੂੰ ਕਿਹਾ ਮੈਂ ਕਿਤੇ ਨਹੀਂ ਜਾਣਾ, ਮੈਂ ਕਿਸੇ ਬੱਸ 'ਤੇ ਨਹੀਂ ਜਾਣਾ, ਤੂੰ ਮੈਨੂੰ ਆਪ ਘਰੇ ਛੱਡ ਕੇ ਆ। ਤਾਂ ਕਹਿੰਦਾ ਫਿਰ ਉਹ ਮੈਨੂੰ ਮਤਲਬ ਛੱਡ ਕੇ ਚਲਾ ਗਿਆ। ਦੇਖੋ ਉਸ ਵਿਅਕਤੀ ਦੀ ਕਿੰਨੀ ਘਟੀਆ ਕਰਤੂਤ ਆ ਇਹ ਕਿ ਦਾਦੀ ਤੋਂ ਬਦਲਾ ਲੈਣ ਵਾਸਤੇ ਇੱਕ ਮਾਸੂਮ ਬੱਚੇ ਦੀ ਜਾਨ ਨੂੰ ਖਤਰੇ 'ਚ ਪਾਇਆ। ਹੋ ਸਕਦਾ ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਜਾਂਦੀ ਜੇਕਰ ਪੁਲਿਸ ਮੌਕੇ 'ਤੇ ਐਕਸ਼ਨ ਨਾ ਲੈਂਦੀ ਤਾਂ। ਹਰ ਰੋਜ਼ ਅਜਿਹੀਆਂ ਕਿੰਨੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਕਿ ਪਿਆਰ ਦੇ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਵਿਅਕਤੀ ਦਾ ਕਤਲ, ਪ੍ਰੇਮ ਸੰਬੰਧਾਂ ਦੇ ਚੱਲਦਿਆਂ ਔਰਤ ਦਾ ਕਤਲ, ਪ੍ਰੇਮ ਸੰਬੰਧਾਂ ਮਤਲਬ ਨਾ ਪ੍ਰੇਮ ਦਾ, ਪਿਆਰ ਦਾ ਤੇ ਹੁੰਦੇ ਨੇ ਕਤਲ। ਅਸਲ ਵਿੱਚ ਇਹ ਚਾਰ ਤਰ੍ਹਾਂ ਦੀ ਐਜੂਕੇਸ਼ਨ ਨਾਲ ਜੁੜੇ ਹੋਏ ਮਾਮਲੇ ਨੇ। ਸਾਡੇ ਲੋਕਾਂ ਨੂੰ ਇਹ ਚਾਰ ਤਰ੍ਹਾਂ ਦੀ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ, ਜਿਹਦੇ ਕਰਕੇ ਜਿਹੜੀਆਂ ਇਹ ਘਟਨਾਵਾਂ ਉਹ ਵਾਪਰਦੀਆਂ ਨੇ। ਪਹਿਲੀ, ਲੋਕਾਂ ਦੇ ਅੰਦਰ ਜਿਹੜੀ ਇਨਸਾਨੀਅਤ ਦੀ ਭਾਵਨਾ ਹੋਣੀ ਚਾਹੀਦੀ ਆ, ਉਹ ਖਤਮ, ਉਹਦੀ ਕੋਈ ਐਜੂਕੇਸ਼ਨ ਹੀ ਹੈ ਨਹੀਂ। ਪਿਆਰ ਕੀ ਆ, ਕਿਹਨੂੰ ਕਹਿੰਦੇ ਆ ਪਿਆਰ, ਉਹ ਲੋਕਾਂ ਨੂੰ ਪਤਾ ਹੀ ਨਹੀਂ ਵੀ ਪਿਆਰ ਹੁੰਦਾ ਕੀ ਆ। ਅਤੇ ਤੀਜਾ ਜਿਹੜਾ ਹੈਗਾ, ਜਿਹੜਾ ਇੱਥੋਂ ਦਾ ਕਾਨੂੰਨ ਦੀ ਜਿਹੜੀ ਸਿੱਖਿਆ ਹੋਣੀ ਚਾਹੀਦੀ ਆ, ਉਹ ਵੀ ਹੈ ਨਹੀਂ। ਅਤੇ ਚੌਥਾ ਜਿਹੜਾ ਇੱਜ਼ਤ ਅਣਖ ਦਾ ਜਿਹੜਾ ਸਵਾਲ ਆ, ਉਹਦੇ ਕਰਕੇ ਜਿਹੜੇ ਇਹ ਕਤਲ ਕੀਤੇ ਜਾਂਦੇ ਆ। ਆਪਾਂ ਇਹਨਾਂ ਚਾਰੇ ਤਰ੍ਹਾਂ ਦੀ ਸਿੱਖਿਆ 'ਤੇ ਗੱਲ ਕਰਦੇ ਹਾਂ। ਪਹਿਲੀ ਹੈਗੀ ਵੀ ਲੋਕਾਂ ਅੰਦਰ ਇਨਸਾਨੀਅਤ ਦੀ ਭਾਵਨਾ, ਤਰਸ ਦੀ ਭਾਵਨਾ। ਲੋਕਾਂ ਵਿੱਚ ਪਹਿਲੀ ਗੱਲ ਤਾਂ ਲੋਕਾਂ ਨੂੰ ਇਹ ਨਹੀਂ ਪਤਾ, ਸਾਡੇ ਵੱਡੀ ਗਿਣਤੀ ਇੱਥੇ ਵੀ ਇਨਸਾਨ ਦੀ ਵੈਲਿਊ ਕੀ ਹੈ ਇੱਥੇ। ਉਹਨਾਂ ਦੇ ਅੰਦਰ ਜਿਹੜੀਆਂ ਇਨਸਾਨੀ ਭਾਵਨਾ ਹੋਣੀਆਂ ਚਾਹੀਦੀਆਂ, ਉਹ ਹੀ ਹੈ ਨਹੀਂ ਗੀਆਂ। ਮਤਲਬ ਇੱਕ ਤਰਸ, ਦਇਆ, ਹਲੀਮੀ, ਇਹ ਜਿਹੜੀਆਂ ਭਾਵਨਾ ਉਹ ਲੋਕਾਂ ਦੇ ਅੰਦਰ ਲਗਭਗ ਖਤਮ ਆ। ਉਹਨਾਂ ਦੀ ਕੋਈ ਐਜੂਕੇਸ਼ਨ ਨਹੀਂ ਦਿੱਤੀ ਜਾਂਦੀ ਲੋਕਾਂ ਨੂੰ। ਜੇਕਰ ਲੋਕਾਂ ਵਿੱਚ ਇਹ ਵੱਡੇ ਪੱਧਰ 'ਤੇ ਜਜ਼ਬਾ ਹੋਵੇ ਕਿ ਉਹਨਾਂ ਵਿੱਚ ਨਿੱਕੀ ਨਿੱਕੀ ਗੱਲੋਂ ਦੂਜੇ ਦਾ ਸਹਿਯੋਗ ਕਰਨ ਦੀ, ਦੂਜੇ ਨਾਲ ਪਿਆਰ ਕਰਨ ਦੀ, ਦੂਜੇ ਦੀਆਂ ਭਾਵਨਾਵਾਂ ਨੂੰ ਸਮਝਣ ਦੀ, ਅਤੇ ਇੱਕ ਇਨਸਾਨ ਦੀ ਕੀ ਕੀਮਤ ਹੁੰਦੀ ਆ, ਜੇਕਰ ਅਜਿਹੀ ਸਿੱਖਿਆ ਹੋਵੇ, ਉਹ ਇਨਸਾਨ ਦੀ ਵੈਲਿਊ ਸਮਝਦੇ ਹੋਣ, ਤਾਂ ਉਹ ਅਜਿਹੇ ਕਤਲ ਨਾ ਕਰਨ। ਫਿਰ ਜਿਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਕਤਲ ਹੁੰਦੇ ਨੇ, ਜਿਵੇਂ ਕੱਲ੍ਹ ਪਰਸੋਂ ਇੱਕ ਪਿਤਾ ਨੇ ਆਪਣੇ ਬੱਚੇ ਨੂੰ ਮਾਰਤਾ ਕਿਉਂਕਿ ਉਹਨੇ ਪੁੱਛ ਲਿਆ ਸੀਗਾ ਕਿ ਤੂੰ ਪਾਪਾ ਲੇਟ ਕਿਉਂ ਆਇਆ ਏ। ਜਿਵੇਂ ਇੱਕ ਪੂਰੇ ਪਰਿਵਾਰ ਨੇ ਮਿਲ ਕੇ ਆਪਣਾ ਬਜ਼ੁਰਗ ਮਾਰਤਾ। ਜਿਵੇਂ ਮਤਲਬ ਇਹੋ ਜਿਹੀਆਂ ਸੈਂਕੜੇ ਘਟਨਾਵਾਂ, ਜਿਵੇਂ ਮੀਆਂ ਬੀਵੀ ਮਤਲਬ ਵਿਆਹ ਹੋਏ ਨੂੰ 25 ਦਿਨ ਵੀ ਨਹੀਂ ਹੋਏ ਸੀਗੇ, ਤਾਂ ਉਹਨਾਂ ਵਿੱਚ ਕੋਈ ਛੋਟੀ ਮੋਟੀ ਤਕਰਾਰ ਹੋਈ ਅਤੇ ਉਹਨੇ ਆਪਣੇ ਘਰ ਵਾਲੀ ਨੂੰ ਮੌਤ ਦੇ ਘਾਟ ਉਤਾਰਤਾ। ਅਜਿਹੀਆਂ ਜਿਹੜੀਆਂ ਘਟਨਾਵਾਂ ਨੇ, ਜੇ ਇਨਸਾਨ ਦੀ ਵੈਲਿਊ ਮਤਲਬ ਸਿੱਖਿਆ ਪਤਾ ਹੋਵੇ ਇਨਸਾਨ ਕੀ ਆ, ਉਹਦੀ ਵੈਲਿਊ ਕੀ ਆ, ਤਾਂ ਫਿਰ ਜਿਹੜੀਆਂ ਇਹ ਘਟਨਾਵਾਂ ਉਹ ਨਾ ਵਾਪਰਨ। ਦੂਸਰਾ ਹੈਗਾ ਵੀ ਪਿਆਰ ਕੀ ਆ, ਪ੍ਰੇਮ ਕਹਿੰਦੇ ਕਿਹਨੂੰ ਆ। ਉਹ ਇੱਕ ਵਿਦਵਾਨ ਨੇ ਕਿਹਾ ਵੀ ਜਿਹੜਾ ਪਿਆਰ ਆ ਨਾ, ਪਿਆਰ ਸ਼ਬਦ ਆ, ਪ੍ਰੇਮ ਸ਼ਬਦ ਆ, ਇਹਨੂੰ ਵਰਤਦੇ ਤਾਂ ਸਾਰੇ ਹੀ ਆ, ਪਰ ਇਹਨਾਂ ਸੈਂਕੜੇ ਹਜ਼ਾਰਾਂ ਜੋੜਿਆਂ ਵਿੱਚੋਂ ਪ੍ਰੇਮ ਪਿਆਰ ਕੋਈ ਇੱਕ ਅੱਧਾ ਹੀ ਕਰਦਾ। ਸਾਡੇ ਲੋਕ ਸਰੀਰਕ ਖਿੱਚਾਂ ਨੂੰ ਹੀ ਪਿਆਰ ਦਾ ਨਾਂ ਦੇਈ ਜਾਂਦੇ ਆ। ਹੁੰਦੀ ਉਹਨਾਂ ਵਿੱਚ ਸਰੀਰਕ ਖਿੱਚ ਆ ਅਤੇ ਉਹਨਾਂ ਨੂੰ ਐਂ ਲੱਗਦਾ ਵੀ ਸ਼ਾਇਦ ਇਹ ਹੀ ਪਿਆਰ ਆ। ਕਿਉਂਕਿ ਜਿਹੜੇ ਇਨਸਾਨਾਂ ਦੇ ਅੰਦਰ ਪਿਆਰ ਦੀ ਭਾਵਨਾ, ਉਹ ਕਦੇ ਵੀ ਕਿਸੇ ਦਾ ਕਤਲ ਨਹੀਂ ਕਰ ਸਕਦੇ, ਉਹ ਕਦੇ ਵੀ ਕਿਸੇ ਨੂੰ ਦੁੱਖ ਪਹੁੰਚਾਉਣ ਦੀ ਕੋਸ਼ਿਸ਼ ਨਹੀਂ ਕਰ ਸਕਦੇ। ਉਹਨਾਂ ਦੀ ਜਿਹੜੀ ਮਤਲਬ ਸਮਝ ਹੁੰਦੀ ਆ, ਉਹ ਦੂਜੇ ਲਈ ਕੁਰਬਾਨੀ ਵਾਲੀ ਹੁੰਦੀ ਆ, ਆਪਾ ਵਾਰੂ ਹੁੰਦੀ ਆ। ਪਰ ਅੱਜ ਕੱਲ੍ਹ ਤਾਂ ਮਤਲਬ ਆਪਦੀ ਨਿੱਜੀ ਤਾਂਘ ਨੂੰ ਪਿਆਰ ਦਾ ਨਾਂ ਦੇ ਕੇ ਅਤੇ ਕਹਿ ਦਿੰਦੇ ਆ ਇਹ ਪ੍ਰੇਮ ਸੰਬੰਧ ਸੀ, ਅਤੇ ਉਦੋਂ ਬਾਅਦ ਵਿੱਚ ਜਦੋਂ ਉਹਨਾਂ ਦੀ ਨੀਡ ਕਿਸੇ ਤਰੀਕੇ ਨਾਲ ਖਤਮ ਹੋ ਜਾਂਦੀ, ਉਹਨਾਂ ਦੀ ਤਾਂਘ ਕਿਸੇ ਤਰੀਕੇ ਖਤਮ ਹੋ ਜਾਂਦੀ ਹੈ ਜਾਂ ਥੋੜ੍ਹੀ ਬਹੁਤੀ ਵੀ ਤਕਰਾਰਬਾਜ਼ੀ ਉਹਨਾਂ ਵਿੱਚ ਹੋ ਜਾਂਦੀ ਆ, ਤਾਂ ਉਹ ਇੱਕ ਦੂਜੇ ਦਾ ਕਤਲ ਕਰ ਦਿੰਦੇ ਆ। ਪਰ ਪਿਆਰ ਵਿੱਚ ਅਜਿਹਾ ਨਹੀਂ ਹੁੰਦਾ। ਪਿਆਰ ਵਿੱਚ ਤਾਂ ਮਤਲਬ ਸਾਰੇ ਗੁਣ ਹੀ ਆ ਜਾਂਦੇ ਆ, ਸਹਿਣਸ਼ੀਲਤਾ ਵੀ ਆ ਜਾਂਦੀ ਹੈ, ਦੂਜੇ ਵਾਸਤੇ ਕੁਰਬਾਨ ਹੋਣ ਦੀ ਗੱਲ ਵੀ ਆ ਜਾਂਦੀ ਆ। ਇਹੋ ਜਿਹੇ ਛੋਟੇ ਛੋਟੀਆਂ ਕਿੰਨੀਆਂ ਚੀਜ਼ਾਂ 'ਤੇ ਬੰਦਾ ਮਤਲਬ ਐਡਜਸਟਮੈਂਟ ਕਰਦਾ ਪਿਆਰ ਵਿੱਚ ਤਾਂ, ਕਿਉਂਕਿ ਉਹਨੂੰ ਆਪਦੇ ਤੋਂ ਪਹਿਲਾਂ ਦੂਜੇ ਦੀ ਅਹਿਮੀਅਤ ਜ਼ਿਆਦਾ ਲੱਗਦੀ ਹੁੰਦੀ ਆ। ਅਤੇ ਜੇਕਰ ਗੱਲ ਕਾਨੂੰਨ ਦੀ ਕਰੀਏ ਤਾਂ ਵੱਡੀ ਗਿਣਤੀ ਜਿਹੜੇ ਲੋਕ ਆ, ਉਹਨਾਂ ਦੇ ਮਨਾਂ ਦੇ ਅੰਦਰ ਕਾਨੂੰਨ ਦਾ ਡਰ ਭੈ ਹੀ ਨਹੀਂ ਰਹਿ ਗਿਆ, ਕਿਉਂਕਿ ਇੱਥੇ ਦੋ ਤਿੰਨ ਕਾਰਨ ਨੇ। ਜਿਵੇਂ ਉਹਨਾਂ ਨੂੰ ਲੱਗਦਾ ਏ ਜਿਹੜੇ ਇਹੋ ਜਿਹੀਆਂ ਵਾਰਦਾਤਾਂ ਨੂੰ ਜਨਮ ਦਿੰਦੇ ਆ ਲੋਕ, ਵੱਡੀ ਗਿਣਤੀ ਲੋਕਾਂ ਦੇ ਮਨਾਂ ਅੰਦਰ ਇਹ ਹੋ ਗਿਆ, ਪਹਿਲੀ ਗੱਲ ਤਾਂ ਵੀ ਅਸੀਂ ਫੜੇ ਹੀ ਨਹੀਂ ਜਾਣਾ, ਠੀਕ ਆ, ਇਹ 'ਤੇ ਪੁਲਿਸ ਨੇ ਕੋਈ ਚੰਗੀ ਤਰ੍ਹਾਂ ਕਾਰਵਾਈ ਨਹੀਂ ਕਰਨੀ ਅਤੇ ਅਸੀਂ ਫੜੇ ਹੀ ਨਹੀਂ ਜਾਣਾ। ਅਤੇ ਜੇਕਰ ਅਸੀਂ ਫੜੇ ਵੀ ਗਏ, ਫਿਰ ਅਸੀਂ ਰਿਸ਼ਵਤ ਰੁਸ਼ਵਤ ਦੇ ਕੇ ਛੁੱਟ ਜਾਣਾ। ਅਤੇ ਜੇਕਰ ਅਸੀਂ ਫੜੇ ਵੀ ਗਏ, ਸਾਡੀ ਰਿਸ਼ਵਤ ਵੀ ਨਾ ਚੱਲੀ, ਤਾਂ ਫਿਰ ਇੱਥੇ ਮਤਲਬ ਕੇਸ ਜਿਹੜੇ ਹੈਗੇ ਉਹ ਲੰਬਾ ਟਾਈਮ ਚੱਲਣੇ ਆ ਅਤੇ ਉਦੋਂ ਤੱਕ ਅਸੀਂ ਮਤਲਬ ਆਈਂ ਫਿਰਦੇ ਰਹਿਣਾ ਏ, ਸਾਨੂੰ ਕੋਈ ਡਰ ਡੁੱਕਰ ਹੈ ਨਹੀਂ ਗਾ। ਤੀਜਾ ਉਹਨਾਂ ਨੂੰ ਲੱਗਦਾ ਹੁੰਦਾ ਕਿ ਮਤਲਬ ਜੇਕਰ ਅਸੀਂ ਫੜੇ ਵੀ ਗਏ, ਸਾਡੀ ਰਿਸ਼ਵਤ ਵੀ ਨਾ ਚੱਲੀ, ਤਾਂ ਇੱਥੇ ਜਿਹੜੇ ਕੇਸ ਆ ਉਹ ਬੜਾ ਲੰਬਾ ਟਾਈਮ ਚੱਲਣੇ ਆ, ਠੀਕ ਆ, ਜਿਹਦੇ ਕਰਕੇ ਉਹਨਾਂ ਦੇ ਮਨਾਂ 'ਤੇ ਉਹਦਾ ਡਰ ਹੀ ਨਹੀਂ ਹੁੰਦਾ। ਅਤੇ ਚੌਥਾ ਉਹਨਾਂ ਨੂੰ ਇਹ ਹੁੰਦਾ ਕਿ ਜੇ ਇਹਨਾਂ ਤਿੰਨਾਂ ਵਿੱਚੋਂ ਮਤਲਬ ਚੀਜ਼ਾਂ ਵਾਪਰ ਗਈਆਂ, ਸਾਡੇ ਨਾਲ ਹੋ ਗਈਆਂ ਤਿੰਨੇ ਚੀਜ਼ਾਂ, ਵੀ ਅਸੀਂ ਫੜੇ ਵੀ ਗਏ, ਸਾਡੀ ਰਿਸ਼ਵਤ ਵੀ ਨਾ ਚੱਲੀ ਅਤੇ ਮਤਲਬ ਸਾਡੇ 'ਤੇ ਕੇਸ ਵੀ ਮਤਲਬ ਸ਼ੋਰਟ ਟਾਈਮ ਵਿੱਚ ਪੈ ਗਿਆ, ਤਾਂ ਫਿਰ ਸਾਡੇ ਕੋਲ ਮਤਲਬ ਇਹੋ ਜਿਹੀਆਂ ਚੋਰ ਮੋਰੀਆਂ ਹੈਗੀਆਂ ਜਿਨ੍ਹਾਂ ਦੇ ਥਾਣੀ ਅਸੀਂ ਬਾਹਰ ਆ ਸਕਦੇ, ਜਿਹੜੇ ਚੋਰ ਮੋਰੀਆਂ ਦੇ ਤਰੀਕੇ ਵਰਤ ਕੇ ਅਸੀਂ ਬਾਹਰ ਆ ਸਕਦੇ ਹਾਂ। ਇਹ ਜਿਹੜੇ ਇਹੋ ਜਿਹੇ ਅਪਰਾਧੀ ਮਾਨਸਿਕਤਾ ਵਾਲੇ ਲੋਕ ਆ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਏ, ਜਿਹਦੇ ਕਰਕੇ ਉਹਨਾਂ ਨੂੰ ਕਾਨੂੰਨ ਦਾ ਕੋਈ ਡਰ ਨਹੀਂ ਰਹਿ ਗਿਆ। ਇੱਥੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਇਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਏ, ਤਾਂ ਕਿ ਜਿਹੜੇ ਲੋਕ ਹੈਗੇ ਆ, ਮਤਲਬ ਕਾਨੂੰਨ ਸਖਤ ਹੋਣ ਅਤੇ ਲੋਕਾਂ ਦੇ ਮਨਾਂ ਅੰਦਰ ਡਰ ਹੋਵੇ ਕਾਨੂੰਨ ਦਾ। ਚੌਥਾ ਸਾਡੇ ਲੋਕਾਂ ਵਿੱਚ ਇੱਜ਼ਤ ਅਣਖ ਦਾ ਜਿਹੜਾ ਸਵਾਲ ਆ ਉਹ ਖੜ੍ਹਾ ਹੋ ਜਾਂਦਾ ਕਿ ਇੱਥੇ ਸਾਡੀ ਇੱਜ਼ਤ ਚਲੀ ਗਈ, ਇੱਥੇ ਸਾਡੀ ਅਣਖ ਚਲੀ ਗਈ, ਜੇਕਰ ਹੁਣ ਮੈਂ ਇਵੇਂ ਨਾ ਕੀਤਾ ਤਾਂ ਇਹ ਮੇਰੀ ਇੱਜ਼ਤ ਅਣਖ ਦਾ ਸਵਾਲ ਆ। ਜਿਵੇਂ ਇਹ ਬੰਦੇ ਨੂੰ ਲੱਗਾ ਕਿ ਉਹ ਜਿਹੜੀ 65 ਸਾਲਾ ਔਰਤ ਦਾਦੀ ਸੀਗੀ, ਉਹ ਮੇਰੇ ਨਾਲ ਆ ਕੇ 32 ਸਾਲਾਂ ਮੁੰਡੇ ਦੇ ਨਾਲ ਰਹਿਣ ਲੱਗੀ ਸੀ, ਤਾਂ ਉਹ 32 ਸਾਲਾਂ ਮੁੰਡੇ ਨੂੰ ਇਹ ਲੱਗਾ ਕਿ ਇਹ ਤਾਂ ਮੇਰੀ ਅਣਖ ਦਾ ਸਵਾਲ ਬਣ ਗਿਆ, ਇਹ ਤਾਂ ਮੇਰੀ ਇੱਜ਼ਤ ਦਾ ਸਵਾਲ ਬਣ ਗਿਆ ਵੀ ਉਹ ਔਰਤ ਮੈਨੂੰ ਛੱਡ ਕੇ ਚਲੀ ਗਈ, ਤਾਂ ਮੈਂ ਉਹਨੂੰ ਸਬਕ ਸਿਖਾਉਣਾ। ਤਾਂ ਉਹਨੇ ਉਹਦਾ ਜਿਹੜਾ ਮਾਸੂਮ ਪੋਤਾ ਸੀ, ਉਹਨੂੰ ਜਾ ਕੇ ਚੁੱਕ ਲਿਆ। ਇੱਥੇ ਸਾਡੇ ਲੋਕਾਂ ਦੀ ਅਣਖ ਜਿਹੜੀ ਹੈਗੀ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਉੱਠ ਪੈਂਦੀ ਆ ਵੀ ਬਸ, ਮਤਲਬ ਅਣਖ ਦਾ ਸਵਾਲ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਖੜ੍ਹਾ ਹੋ ਜਾਂਦਾ ਹੈ। ਉਂਝ ਅਣਖ ਇੱਜ਼ਤ ਦਾ ਸਵਾਲ ਹੋਣਾ ਚਾਹੀਦਾ, ਪਰ ਸੂਰਮਿਆਂ ਵਾਂਗੂ ਹੋਣਾ ਚਾਹੀਦਾ। ਸੂਰਮੇ ਉਹ ਨਹੀਂ ਜਿਹੜੇ ਔਰਤਾਂ ਮਾਰ ਕੇ ਆਪਦੇ ਆਪ ਨੂੰ ਸੂਰਮੇ ਕਹਾਉਂਦੇ ਆ। ਸੂਰਮੇ ਉਹ ਜਿਹੜੇ ਸਾਡੇ ਗੁਰਬਾਣੀ ਕਹਿੰਦੀ ਆ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੇ ਖੇਤ। ਜੇ ਤੁਹਾਡੇ ਵਿੱਚ ਕਿਸੇ ਗੱਲੋਂ ਅਣਖ ਹੈ, ਸ਼ਰਮ ਆ, ਤਾਂ ਫਿਰ ਤੁਸੀਂ ਦੀਨ ਦੁਨੀਆ ਵਾਸਤੇ ਲੜੋ। ਜਿਵੇਂ ਸਾਡੇ ਜਿਹੜੇ ਰਾਹ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤੇ ਆ, ਜਿਹੜੇ ਰਾਹ ਸਾਨੂੰ ਭਗਤ ਸਿੰਘ ਹੋਰਾਂ ਨੇ ਦਿੱਤੇ ਆ, ਜਿਹੜੇ ਰਾਹ ਸਾਨੂੰ ਕਰਤਾਰ ਸਿੰਘ ਸਰਾਭੇ ਹੋਰਾਂ ਨੇ ਦਿੱਤੇ ਆ, ਫਿਰ ਉਹਨਾਂ ਰਾਹਾਂ 'ਤੇ ਚੱਲੋ, ਉੱਥੇ ਆ ਅਣਖ। ਨਾ ਕਿ ਨਿੱਕੀਆਂ ਨਿੱਕੀਆਂ ਆਪਦੀਆਂ ਮਤਲਬ ਨਿੱਜੀ ਕਮਜ਼ੋਰੀਆਂ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਲੜ ਕੇ ਮਾਸੂਮ ਬੱਚੇ ਨੂੰ ਜਾਂ ਔਰਤ ਨੂੰ ਕਤਲ ਕਰਕੇ ਤੁਸੀਂ ਸੂਰਮੇ ਬਣਦੇ ਫਿਰੋ। ਉਹਨੂੰ ਤੁਸੀਂ ਆਪਦੀ ਇੱਕ ਮਤਲਬ ਅਣਖ ਦਾ ਸਵਾਲ ਸਮਝੋ।